ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ, ਟਾਈਮ ਹੋ ਗਿਆ ਸ਼ਾਮ ਦਾ ਛੇ ਵਜੇ ਤੋਂ ਉੱਪਰ, ਤੇ ਆਪਾਂ ਪਾਉਣ ਲੱਗੇ ਹਾਂ ਪਸ਼ੂਆਂ ਨੂੰ ਧੂਣੀ। ਧੂਣੀ ਵਾਸਤੇ ਥੱਲੇ ਥੋੜੇ ਜਿਹੇ ਪੱਤੇ ਡੱਕੇ ਤਿੱਲੇ ਰੱਖ ਲਈਦੇ ਆ ਜੀ, ਤੇ ਇਹਦੇ ਉੱਤੇ ਫਿਰ ਪਾ ਦਾਂਗੇ ਤੂੜੀ, ਕੇਰਾਂ ਧੂੰਆਂ ਹੋ ਜਾਊਗਾ ਤੇ ਸਾਰਾ ਮੱਛਰ ਮੱਖੀ ਮਛਰੀ ਸਾਰਾ ਕੁਛ ਬਾਹਰ ਨਿਕਲ ਜੂ, ਤੇ ਫਿਰ ਆਪਾਂ ਲਾ ਦਾਂਗੇ ਮੱਛਰਦਾਨੀ ਜੀ। ਪੱਠੇ ਇਹਨਾਂ ਨੇ ਅੱਧੇ ਕੁ ਖਾਧੇ, ਅੱਧੇ ਕੁ ਖਾਧੇ ਨਹੀਂ। ਇਹਨਾਂ ਨੂੰ ਦਾਣਾ ਲਾਵਾਂਗੇ, ਨਾਲੇ ਕੱਢਾਂਗੇ ਧਾਰਾਂ। ਅੱਜ ਥੋੜਾ ਜਿਹਾ ਲੇਟ ਹੀ ਆ ਆਪਾਂ। ਤੇ ਇਧਰੋਂ ਚੱਕ ਕੇ ਡੱਬੀ ਆਪਣੀ ਕੋਲੇ ਹੀ ਸਾਰਾ ਕੁਝ ਰੱਖਿਆ ਵਾ, ਤੇ ਉਧਰ ਲਾਈਏ ਆਪਾਂ ਪੱਤਿਆਂ ਨੂੰ ਅੱਗ ਤੇ ਉੱਤੇ ਪਾਈਏ ਤੂੜੀ ਤੇ ਧੂੰਆਂ ਕਰ ਦਈਏ ਫੁੱਲ। ਲਓ ਜੀ, ਆਪਾਂ ਅੱਗ ਦਿੱਤੀ ਆ ਮਚਾ। ਹੁਣ ਥੋੜੀ ਜਿਹੀ ਅੱਗ ਬਣ ਲੈਣ ਦੋ, ਫਿਰ ਆਪਾਂ ਉੱਤੇ ਤੂੜੀ ਪਾਵਾਂਗੇ ਤੇ ਤੁਹਾਨੂੰ ਦਿਖਾਵਾਂਗੇ ਕਿੰਨਾ ਧੂੰਆਂ ਹੁੰਦਾ, ਕਿਉਂਕਿ ਪਸ਼ੂ ਬਾਹਰ ਕੱਢ ਕੇ ਧੂੰਆਂ ਪਾਉਣਾ ਪੈਂਦਾ ਜੀ, ਨਹੀਂ ਪਸ਼ੂਆਂ ਦਾ ਸਾਹ ਗੁੰਮ ਹੋ ਜਾਊਗਾ। ਤੇ ਬਣੇ ਰਹੋ ਜੀ ਨਾਲ ਵੀਡੀਓ ਦੇ। ਧੂੰਆਂ ਹੋ ਗਿਆ ਸਟਾਰਟ ਤੇ ਆਪਾਂ ਚਲਾ ਦਾਂਗੇ ਪੱਖੇ, ਤਾਂ ਕਿ ਪੱਖਿਆਂ ਨਾਲ ਅੱਗ ਬੁਝ ਜੂਗੀ ਤੇ ਧੂੰਆਂ ਹੋ ਜਾਊਗਾ ਜ਼ਿਆਦੇ। ਤੇ ਕੇਰਾਂ ਸਾਰਾ ਮੱਛਰ, ਮੱਖੀਆਂ, ਮਛਰੀ, ਕਿਰਲੀਆਂ ਕੁਰਲੀਆਂ ਸਾਰਾ ਕੁਝ ਭੱਜ ਜਾਂਦਾ ਜੀ। ਸ਼ਾਮ ਨੂੰ ਧੂੰਆਂ ਕਰਨ ਦੇ ਬਹੁਤ ਫਾਇਦੇ ਹੁੰਦੇ, ਫਿਰ ਇਹ ਵਿਚਾਰੀਆਂ ਆਰਾਮ ਨਾਲ ਬੈਠੀਆਂ ਰਹਿੰਦੀਆਂ। ਦੇਖੋ ਜੀ, ਧੂੰਆਂ ਰੋਲ ਹੋ ਜਾਊਗਾ ਬਰਾਂਡੇ ਦੇ ਵਿੱਚ, ਕੁਛ ਨਹੀਂ ਦਿਸਣਾਗਾ। ਇਹ ਆਪਾਂ ਪਸ਼ੂ ਬੰਨਣ ਤੋਂ ਪਹਿਲਾਂ ਪਹਿਲਾਂ ਅੰਦਰ ਪਾਉਣੇ ਹੁੰਦੇ ਆ, ਬਾਅਦ 'ਚ ਵੀ ਔਖਾ ਕਰਦਾ ਵਾ। ਦੇਖੋ ਜੀ, ਧੂੰਆਂ ਸਟਾਰਟ ਹੋ ਗਿਆ। ਵੈਸੇ ਤਾਂ ਮੱਛਰ ਮੱਖੀ ਘਟ ਗਿਆ ਜੀ ਅੱਗੇ ਨਾਲੋਂ, ਅੱਗੇ ਬਾਹਲਾ ਮੱਛਰ ਸੀ, ਫਰਕ ਪੈ ਗਿਆ। ਉਧਰੋਂ ਆਪਣੀ ਟੂਟੀ ਵੀ ਆ ਗਈ ਵਾਟਰ ਬਾਕਸ ਦੀ। ਤੇ ਇੱਧਰ ਵੇਖੋ ਧੂੰਆਂ ਨਿਕਲਦਾ ਬਾਹਰ, ਕੈਮਰਾ ਘੱਟ ਕੈਚ ਕਰਦਾ, ਪਰ ਧੂੰਆਂ ਥੋੜਾ ਜਿਹਾ ਹੈ ਜ਼ਿਆਦਾ। ਪਸ਼ੂਆਂ ਨੇ ਵੀ ਮੂੰਹ ਬਾਹਰ ਨੂੰ ਕੱਢ ਲਏ ਆ ਕਿਉਂਕਿ ਧੂੰਆਂ ਚੜਦਾ ਜੀ। ਤੇ ਇੱਧਰ ਆਪਾਂ ਤੁਹਾਨੂੰ ਦਿਖਾ ਦਿੰਨੇ ਆ, ਕੇਰਾਂ ਹੀ ਆਪਾਂ ਨੂੰ ਧੂਣੀ ਪਾਉਣੀ ਪੈਂਦੀ ਹੈ। ਧਾਰਾਂ ਕੱਢਦੇ ਕੱਢਦੇ ਸਾਰਾ ਕੁਛ ਇਹ ਤਾਂ ਮੱਗ ਜੂਗਾ, ਸੇਕ ਜਿਹਾ ਵੀ ਘਟ ਜੂਗਾ। ਆਪਾਂ ਦੂਜੋ ਇੱਧਰੋਂ ਆਹ ਪੱਖਾ ਵੀ ਲਾ ਦਿੰਨੇ ਹੁੰਨੇ ਆ ਤੇ ਬਾਅਦ ਚ ਹੀ ਸਾਫ਼ ਕਰਾਂਗੇ ਜੀ। ਮੱਖਾ ਘੱਟੇ ਨਾਲ ਤੇ ਧੂਏ ਨਾਲ ਖਰਾਬ ਹੋਏ ਪਏ ਆ ਤਾਂ ਛੱਤ ਵਾਲੇ ਪੱਖੇ ਵੀ ਤੇ ਇਹ ਵੀ। ਤੇ ਬਿੰਦੇ ਝੱਟੇ ਗੋਹਾ ਕਰੀ ਰੱਖਦੀਆਂ, ਇਹਨਾਂ ਦੇ ਨੌਕਰ ਲੱਗੇ ਹੋਏ ਆ ਫ੍ਰੀ ਦੇ, ਤੇ ਇਹ ਵਿਚਾਰੀਆਂ ਆਰਾਮ ਕਰਦੀਆਂ, ਆਰਾਮ ਨਾਲ ਝਾਕਦੀਆਂ ਮੇਰੇ ਮੂੰਹ ਵੱਲ ਵੀ ਹੁਣ ਮੈਨੂੰ ਸਾਨੂੰ ਬੰਨੂਗੀ। ਤੇ ਚਲੋ ਜੀ, ਆਪਾਂ ਕੱਢ ਲਈਏ ਧਾਰਾਂ ਤੇ ਫੇਰ ਤੁਹਾਨੂੰ ਦਿਖਾਉਣੇ। ਇਹਨੂੰ ਥੋੜਾ ਜਿਹਾ ਹਿਲਾ ਦਿੰਨੇ ਆ ਆਪਾਂ ਧੂਣੀ ਨੂੰ, ਕਿਉਂਕਿ ਅੱਜ ਪੱਤੇ ਘੱਟ ਸੀਗੇ ਥੱਲੇ ਜੀ। ਹਵਾ ਪਵੇ ਨਾ ਫਿਰ ਤਾਂ ਹੋ ਜਾਂਦਾ ਇੰਨਾ ਕੁ ਧੂੰਆਂ, ਜੇ ਆਪਾਂ ਨਾਰਮਲ ਪਾਉਣਾ ਫਿਰ ਤਾਂ ਚੱਲ ਜਾਂਦਾ। ਜਦੋਂ ਆਪਾਂ ਕੇਰਾ ਧੂੰਆਂ ਪਾ ਕੇ ਨਾ ਇਹ ਮੈਂ ਕੱਢਣਾ ਹੁੰਦਾ ਬਾਹਰ ਸਾਰਾ।
ਕੁਝ ਤੇ ਮੁੜ ਕੇ ਮੱਛਰਦਾਨੀ ਲਾਉਣੀ ਹੁੰਦੀ ਆ। ਫਿਰ ਮੈਨੂੰ ਐਂ ਹੁੰਦਾ ਵੀ ਕਾਫੀ ਧੂੰਆਂ ਪੂਰਾ ਜ਼ੋਰ ਨਾ ਹੋਵੇ ਤਾਂ ਫਿਰ ਸਾਰਾ ਕੁਛ ਮੱਛਰ ਮਛਰੀ ਬਾਹਰ ਨਿਕਲੂਗਾ। ਤੇ ਉਦੋਂ ਬਾਅਦ ਚ ਆਪਾਂ ਧਾਰਾਂ ਕੱਢ ਕੇ ਇਹਨਾਂ ਨੂੰ ਅੰਦਰ ਬੰਨ੍ਹ ਕੇ ਪਸ਼ੂਆਂ ਨੂੰ ਤੇ ਮੱਛਰਦਾਨੀ ਛੱਡ ਦਾਂਗੇ ਜੀ। ਬਣੇ ਰਹੋ ਬਲੌਗ ਦੇ ਉੱਪਰ। ਜੇ ਤੁਹਾਨੂੰ ਮੇਰਾ ਬਲੌਗ ਵਧੀਆ ਲੱਗਦਾ ਹੁੰਦਾ ਤਾਂ ਲਾਈਕ ਕਮੈਂਟ ਦੇ ਨਾਲ ਨਾਲ ਸ਼ੇਅਰ ਵੀ ਕਰ ਦਿਆ ਕਰੋ ਜੀ। ਠੀਕ ਹੈ ਜੀ। ਚਲੋ ਜੀ, ਆਪਾਂ ਕੱਢਦੇ ਹਾਂ ਧਾਰਾਂ। ਧੂੰਆਂ ਆਪਾਂ ਪਾਤਾ ਪਸ਼ੂਆਂ ਦੀ ਧੂਣੀ, ਇੱਦਾਂ ਪਾਓ, ਨਾ ਮੱਖੀ ਨਾ ਮੱਛਰ ਨਾ ਮਛਰੀ ਨਾ ਕਿਰਲੀ, ਸਾਰਾ ਕੁਛ ਬਾਹਰ ਭੱਜੂਗਾ, ਕਿਉਂਕਿ ਜੀ ਅੰਦਰੋਂ ਸਾਹ ਬੰਦ ਹੋਊਗਾ ਧੂੰਏ ਦੇ ਨਾਲ ਤੇ ਫਿਰ ਕੋਈ ਜੀਅ ਜੰਤੂ ਨਹੀਂ ਅੰਦਰ ਰਹਿੰਦਾ ਗਾ। ਪਸ਼ੂ ਆਰਾਮ ਨਾਲ, ਭਾਵੇਂ ਪਸ਼ੂ ਗਰਮੀ ਤਾਂ ਸਹਿ ਲੈਂਦਾ ਹੁੰਦਾ, ਮੱਖੀਆਂ ਤੰਗ ਕਰਦੀਆਂ ਹੁਣ, ਮਛਰੀ ਮੱਛਰ ਤੰਗ ਕਰਦਾ ਹੋਵੇ ਉਹ ਪਸ਼ੂ ਨਹੀਂ ਬਰਦਾਸ਼ਤ ਕਰਦਾ, ਕਿਉਂਕਿ ਲੱਤਾਂ ਤੇ ਢਿੱਡ ਥੱਲਿਓਂ ਪਸ਼ੂਆਂ ਦੇ ਖਾ ਜਾਂਦਾ ਮੱਛਰ। ਹੁਣ ਕੱਢਣ ਲੱਗੇ ਆਪਾਂ ਧਾਰਾਂ ਜੀ। ਆਹ ਤਿੰਨ ਧਾਰਾਂ ਵਾਲੀਆਂ ਮੱਝਾਂ ਵਾ, ਉਹ ਝੋਟੀ ਆ, ਦੋਵੇਂ ਆਪਣੀਆਂ ਮੱਝਾਂ। ਆਪਾਂ ਇਹਨਾਂ ਨੂੰ ਦਾਣਾ ਇਕੱਠੀਆਂ ਨੂੰ ਪਾਤਾ। ਇੱਕ ਦੇ ਥੱਲਿਓਂ ਧਾਰ ਕੱਢ ਕੇ ਉੱਠਾਂਗੇ, ਦੂਜੀ ਥੱਲੇ ਬਹਿ ਜਾਂਗੇ, ਦੂਜੀ ਥੱਲੇ ਉੱਠਾਂਗੇ, ਤੀਜੀ ਥੱਲੇ ਬਹਿ ਜਾਂਗੇ। ਨਾਲੇ ਤਾਂ ਜੀ ਉਦੋਂ ਨੂੰ ਇਹ ਦਾਣਾ ਖਾ ਲੈਣਗੀਆਂ ਤੇ ਅੰਦਰ ਬਾਹਰ ਵੀ ਇਹਨਾਂ ਨੂੰ ਉੱਥੇ ਹੀ ਬੰਨਣਾ ਜਿੱਥੇ ਇਹ ਬਾਰ-ਬਾਰ ਬੰਨਣੀਆਂ। ਤੇ ਦੋਹੀਂ ਪਾਸੇ ਆਪਣੇ ਖੁਰਲੀ ਦੇ ਇਹ ਹੈਗੇ ਪਸ਼ੂ ਪੱਠੇ ਖਾ ਲੈਂਦੇ, ਜਿਹੜਾ ਬਚਿਆ ਖੁਚਿਆ ਇਹ ਅੰਦਰ ਆ ਕੇ ਖਾ ਲੈਣਗੀਆਂ। ਤੇ ਹੁਣ ਧੂੰਆਂ ਬਾਹਰ ਨਿਕਲ ਰਿਹਾ ਜੀ। ਤੇ ਪਸ਼ੂ ਆਪਣੇ ਨਵਾਏ, ਆਪਾਂ ਨੂੰ ਥਣ ਧੋਣ ਦੀ ਵੀ ਲੋੜ ਨਹੀਂ ਪੈਂਦੀ ਗੀ। ਤੇ ਆਪਾਂ ਬਸ ਇਹਦੇ ਧਾਰ ਚੁੱਕੇ, ਇਹ ਤਾਂ ਤੋਕੜ ਹੋਈ ਹੈ ਥੋੜ੍ਹਾ ਹੀ ਇਹਦੇ ਥੱਲੇ ਦੁੱਧ। ਤੋਕੜਾਂ ਤਾਂ ਆਪਣੀਆਂ ਤਿੰਨਾਂ ਹੀ ਮੱਝਾਂ ਜੀ। ਤੇ ਆਪਾਂ ਇੱਕ ਵਾਰ ਹੀ ਹੱਥ ਲਵੇੜਦੇ ਹੁੰਦੇ ਆ ਤੇ ਥਣ ਪਸ਼ੂਆਂ ਦੇ ਧੋਤੇ ਹੁੰਦੇ ਆ। ਇੱਕ ਥੱਲੋਂ ਧਾਰ ਕੱਢ ਕੇ ਉੱਠਾਂਗੇ, ਦੂਜੀ ਥੱਲੇ ਬਹਿ ਜਾਂਗੇ, ਦੂਜੀ ਥੱਲੇ ਉੱਠਾਂਗੇ, ਤੀਜੀ ਥੱਲੇ, ਮਿੰਟੋ ਮਿੰਟੀ ਆਪਾਂ ਧਾਰਾਂ ਕੱਢ ਕੇ ਵਿਹਲੇ ਹੋ ਜਾਂਗੇ। ਚਲੋ ਜੀ, ਆਪਾਂ ਚੱਕ ਲਈਏ ਬਾਲਟੀ। ਲਓ ਜੀ, ਆਪਾਂ ਧਾਰਾਂ ਲਈਆਂ ਕੱਢ ਤੇ ਪਸ਼ੂ ਕਰਤੇ ਆ ਅੰਦਰ ਤੇ ਅੱਗ ਆਪਾਂ ਫਰੋਲਤੀ ਸੀ, ਉਹ ਮੱਚ ਪਈ ਆ, ਸਾਰੀ ਮੱਗ ਪਈ ਆ। ਜੇ ਆਪਾਂ ਪਾਉਣੀ ਹੋਵੇ ਤਾਂ ਧੂਣੀ ਪਸ਼ੂਆਂ ਤੇ ਹੋਰ ਪਾ ਸਕਦੇ, ਪਰ ਲੋੜ ਨਹੀਂ, ਕਿਉਂਕਿ ਜੀ ਸਾਰੀ ਮਛਰੀ ਮੱਖਰ ਮੱਛਰ ਤੇ ਮੱਖੀਆਂ ਬਾਹਰ ਨਿਕਲ ਗਈਆਂ ਤੇ ਐਵੇਂ ਵਿਚਾਰੀਆਂ ਨੂੰ ਸੇਕ ਹੀ ਆਊਗਾ। ਤੇ ਤਾਂ ਕਰਕੇ ਆਪਾਂ ਹੁਣ ਮੱਛਰਦਾਨੀ ਦੇ ਦਿੰਦੇ ਆ ਛੱਡ। ਇੱਧਰੋਂ ਤਾਂ ਲਾਤੀ, ਇੱਧਰੋਂ ਆਪਾਂ ਛੱਡ ਕੇ ਥੱਲਿਓਂ ਸਾਰੀ ਉਹਦੀ ਪੂਰੀ ਸਪੋਰਟ ਦੇ ਨਾਲ ਆਪਾਂ ਇਹਨਾਂ ਨੂੰ ਕਰ ਦਾਂਗੇ ਕਵਰ। ਤੇ ਚਲੋ ਜੀ, ਠੀਕ ਆ, ਅੱਜ ਦੀ ਅੱਜ ਦੇ ਬਲੌਗ ਵਿੱਚ ਇੰਨਾ ਹੀ। ਜੇ ਤੁਹਾਨੂੰ ਮੇਰਾ ਬਲੌਗ ਪਸ਼ੂਆਂ ਨੂੰ ਧੂਣੀ ਪਾਉਣ ਦਾ ਨਿਊ ਤਰੀਕਾ, ਜਿਹਦੇ ਨਾਲ ਮੱਖੀ ਮੱਛਰ ਨਹੀਂ ਆਉਂਦਾ, ਮਛਰੀ ਵਗੈਰਾ ਪਸ਼ੂਆਂ ਨੂੰ ਨਹੀਂ ਤੰਗ ਕਰਦੀ। ਲਓ ਜੀ, ਕੁਛ ਨਹੀਂਗਾ, ਮੱਛਰਦਾਨੀ ਵੀ ਪੂਰੀ ਸਾਫ਼ ਐਨ ਵਧੀਆ, ਸਾਰੇ ਅੰਦਰੋਂ ਨਿਕਲ ਗਿਆ ਧੂਏ ਨਾਲ। ਇੰਨੀ ਗੱਲ ਜ਼ਰੂਰ ਆ ਜੀ, ਜਾਲੇ ਜੂਲੇ ਜੇ ਤੇ ਪੱਖੇ ਪੁੱਖੇ ਖਰਾਬ ਹੋਏ ਪਏ ਆ। ਕੋਈ ਨਹੀਂ, ਜਦੋਂ ਆਪਾਂ ਅੱਧੀ ਕੁ ਭਾਦੋ ਜਾ ਵੜੀ ਉਦੋਂ ਆਪਾਂ ਧੂੰਆਂ ਪਾਉਣੋਂ ਹਟ ਜਾਂਗੇ ਤੇ ਫੇਰ ਆਪਾਂ ਸਾਫ਼ ਕਰ ਲਾਂਗੇ ਜੀ। ਜੇ ਤੁਹਾਨੂੰ ਮੇਰਾ ਅੱਜ ਦਾ ਬਲੌਗ ਵਧੀਆ ਲੱਗਾ ਤਾਂ ਪਲੀਜ਼ ਲਾਈਕ ਕਮੈਂਟ ਦੇ ਨਾਲ ਨਾਲ ਸ਼ੇਅਰ ਜ਼ਰੂਰ ਕਰ ਲਿਓ। ਜਿਹੜੇ ਪੈਨਲ ਚੈਨਲ ਤੇ ਪਹਿਲੀ ਵਾਰ ਆਏ ਤੇ ਸਬਸਕ੍ਰਾਈਬ ਵੀ ਜ਼ਰੂਰ ਕਰ ਲਿਓ। ਠੀਕ ਆ ਜੀ, ਆਪਾਂ ਨੂੰ ਕਵੇਲਾ ਹੁੰਦਾ ਤੇ ਆਪਾਂ ਮੱਛਰਦਾਨੀ ਛੱਡ ਦਈਏ ਅੰਦਰ, ਫਿਰ ਮਛਰੀ ਜੀ ਫੇਰ ਵੜ ਜੂਗੀ। ਤੇ ਇਧਰੋਂ ਆਪਣਾ ਪੱਖਾ ਵੀ ਲਾਇਆ ਵਾ, ਨਾਲੇ ਆਪਣਾ ਸੁਲਤਾਨ ਹਵਾ ਲੈ ਲੂਗਾ, ਨਾਲੇ ਪਸ਼ੂਆਂ ਨੂੰ ਆ ਜੂਗੀ, ਜਦੋਂ ਬਹਿ ਗਏ ਸਾਰਿਆਂ ਨੂੰ ਆਉਣ ਲੱਗ ਜੂਗੀ। ਠੀਕ ਹੈ ਜੀ, ਓਕੇ ਬਾਏ।